ਕੇਅਰ ਵੱਲੋਂ ਇੱਕ ਵਰਲਡ ਦੀ ਇੱਕ ਆਰਗੇਨਾਈਜੇਸ਼ਨ ਹੈ ਜੋ ਫ੍ਰੀ ਦੇ ਵਿੱਚ ਕੈਂਸਰ ਡਿਟੈਕਸ਼ਨ ਦੀਆਂ ਬੱਸਸ ਜਿਹੜੀਆਂ ਉਹ ਚਲਾਉਂਦੇ ਨੇ, ਮੈਮੋਗ੍ਰਾਫੀ ਜਾਂ ਬ੍ਰੈਸਟ ਕੈਂਸਰ ਜਾਂ ਕੋਈ ਹੋਰ ਜਿਹੜੇ ਕਾਮਨ ਜ਼ਿਆਦਾ ਬਲੱਡ ਦੇ ਵਿੱਚ ਪਾਏ ਜਾਂਦੀਆਂ ਬਿਮਾਰੀਆਂ ਨੇ, ਉਹਨਾਂ ਦੀ ਡਾਇਗਨੋਜ਼ਿੰਗ ਲੈਬਸ ਨੇ ਉਹਨਾਂ ਕੋਲੇ। ਤੁਸੀਂ ਤੁਹਾਨੂੰ ਯਾਦ ਹੋਊਗਾ, ਆਪਾਂ ਜਦੋਂ ਐਮਪੀ ਹੁੰਦੇ ਸੀਗੇ ਤਾਂ ਗੰਗਾਨਗਰ ਤੋਂ ਇੱਕ ਬੱਸ ਲੈ ਕੇ ਆਏ ਸੀਗੇ ਆਪਾਂ, ਜਿਹੜੀ ਕਿ ਜਗ੍ਹਾ ਜਗ੍ਹਾ ਤੇ ਲੈ ਕੇ ਗਏ ਸੀਗੇ। ਸੋ ਅੱਜ ਬਾਰਾਂ ਬੱਸਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਧਾਲੀਵਾਲ ਸਾਹਿਬ ਜਿਹੜੇ ਖੁਦ ਬਹੁਤ ਸਾਰਾ ਕੰਮ ਕੈਂਸਰ ਦੇ ਅਗੇਂਸਟ ਕਰ ਰਹੇ ਨੇ, ਤੇ ਉਹ ਬਾਰਾਂ ਬੱਸਾਂ ਇੱਥੇ ਲਾਂਚ ਕੀਤੀਆਂ ਨੇ। ਸਭ ਤੋਂ ਪਹਿਲੇ ਵੀਹ ਕੈਂਪ ਜਿਹੜੇ ਨੇ ਉਹ ਸੰਗਰੂਰ ਦੇ ਪਿੰਡਾਂ 'ਚ ਲੱਗਣਗੇ। ਅਸੀਂ ਅੱਜ ਕੱਲ੍ਹ ਕੀ ਹੋਣ ਲੱਗ ਗਿਆ ਨਾ, ਅਸੀਂ ਮੈਂ ਡਬਲਿਊ ਐਚ ਓ ਦੇ ਇੱਕ ਪ੍ਰੋਗਰਾਮ 'ਚ ਬੋਲਿਆ ਵੀ ਸੀਗਾ ਕਿ ਡਾਇ ਡਾਇਗਨੋਜ਼ ਸਟਿਗਮਾ ਦੇ ਸ਼ਿਕਾਰ ਹੋ ਗਏ ਅਸੀਂ, ਟੈਸਟ ਕਰਾਉਣੋਂ ਹਟ ਗਏ, ਟੈਸਟ ਕਰਾਉਣ ਤੋਂ ਡਰਨ ਲੱਗ ਗਏ ਵੀ ਜੇ ਕੋਈ ਬਿਮਾਰੀ ਨਿਕਲੇ ਫੇਰ ਫਿਰ ਕੀ ਕਰਾਂਗੇ, ਅਸੀਂ ਤਾਂ ਚਿੰਤਾ ਨਾਲ ਹੀ ਮਰ ਜਾਂਗੇ। ਜਿਵੇਂ ਹੈਪੇਟਾਈਟਸ ਸੀ ਹੈ, it's a silent killer, ਉਹਦਾ ਕੋਈ ਦਰਦ ਨਹੀਂ ਹੁੰਦਾ, ਬਲੱਡ ਦੀ ਬਿਮਾਰੀ ਹੈ। ਪਰ ਜੇ ਤੁਸੀਂ ਚੈੱਕ ਕਰਾ ਲਿਆ ਤੇ ਡਾਕਟਰ ਨੇ ਕਹਿੰਦਾ ਤੈਨੂੰ ਹੈਪੇਟਾਈਟਸ ਸੀ ਹੈ, ਦਵਾਈ ਸ਼ੁਰੂ ਕਰਨੀ, ਉਹ ਕਹੇ ਮੇਰੇ ਕੋਲ ਪੈਸੇ ਨਹੀਂ ਹੈਗੇ। ਸੋ ਉਹਦੇ ਵਾਸਤੇ ਅਸੀਂ ਰੀਸੈਂਟਲੀ ਦਸ ਲੱਖ ਰੁਪਏ ਦੀ ਫੈਮਿਲੀ ਬੀਮਾ ਯੋਜਨਾ ਵੀ ਸ਼ੁਰੂ ਕਰਤੀ। ਕੋਈ ਵੀ ਬਿਮਾਰੀ ਹੋਵੇ, ਕੁਝ ਵੀ ਹੋਵੇ, ਅਸੀਂ ਦਸ ਲੱਖ ਤੱਕ ਜਿਹੜਾ ਉਹ ਉਹਨਾਂ ਦਾ ਜਿਹੜਾ ਇਲਾਜ ਕਰਾਂਗੇ। ਕੈਂਸਰ ਬਹੁਤ ਸਾਰਾ ਘਟਾ ਲਿਆ, ਹੁਣ ਪਹਿਲੀ ਸਟੇਜ 'ਤੇ ਕੈਂਸਰ ਦਾ ਪਤਾ ਲੱਗ ਜੇ ਤਾਂ ਕੈਂਸਰ ਇਲਾਜ ਹੋ ਸਕਦਾ। ਕੈਂਸਰ ਇਹ ਨਹੀਂ ਹੈ ਕਿ ਵੀ ਲਾ ਇਲਾਜ ਹੈ, ਕੈਂਸਰ ਦਾ ਇਲਾਜ ਹੋ ਸਕਦਾ। ਸੋ ਮੈਂ ਧੰਨਵਾਦ ਵੀ ਕਰਦਾ ਧਾਲੀਵਾਲ ਸਾਹਿਬ ਔਰ ਸੰਗਰੂਰ ਵਾਸੀਆਂ ਨੂੰ। ਅੱਜ ਮੈਂ ਕੋਈ ਵਧਾਈ ਤਾਂ ਨਹੀਂ ਦੇਣੀ ਚਾਹੁੰਦਾ, ਵਧਾਈ ਇਸ ਗੱਲ ਦੀ ਕਿਹੜੀ ਦਈਏ ਕਿ ਕੈਂਸਰ ਦੀਆਂ, ਪਰ ਇਹ ਹੈ ਵੀ ਇੰਨਾ ਕਹਿ ਵੀ ਅਸੀਂ ਮੇਰਾ ਫਰਜ਼ ਬਣਦਾ ਬਤੌਰ ਮੁੱਖ ਮੰਤਰੀ, ਮੁੱਖ ਮੁੱਖ ਮੰਤਰੀ ਤੌਰ ਤੇ। ਇੱਕ ਮਿੰਟ ਜੀ,
ਇੱਕ ਮਿੰਟ ਜੀ, ਇੱਕ ਮਿੰਟ ਵਿੱਕੀ, ਪੂਰੀ ਹੋ ਜਾਂਦੀ।
ਇੱਕ ਮਿੰਟ ਜੀ, ਮੈਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਤੁਹਾਡੀ ਸੁਰੱਖਿਆ ਲਈ ਹੈਗੇ ਹਾਂ, ਜੋ ਜ਼ਿੰਮੇਵਾਰੀ ਤੁਸੀਂ ਸਾਡੀ ਲਾਈ ਹੈ ਅਸੀਂ ਜਿਹੜਾ ਉਹਨੂੰ ਪੂਰੀ ਕਰਾਂਗੇ, ਆਪਣੇ ਫਰਜ਼ ਨਿਭਾਵਾਂਗੇ।
ਬਾਦਲ ਦਲ ਤੇ ਅੱਜ
ਹੋਮੋਪੈਥਿਕ ਦਾ ਹਸਪਤਾਲ ਲਿਆਂਦਾ ਗਿਆ ਜੀ ਮਹਾਰਾਜ, ਕਿਸ ਤਰ੍ਹਾਂ ਦੇ ਲੈਟਰ ਆਇਆ
ਪਾੜ ਹੋ ਚੁੱਕੇ ਨੇ ਸਰ।
ਹਾਂਜੀ,
ਜੀ? ਹੋਮੋ
ਕਿਵੇਂ ਦੇ ਤੁਹਾਨੂੰ ਅਕਾਲੀ ਦਲ ਨੂੰ ਲੈ ਕੇ ਸਰ, ਅਕਾਲੀ ਦਲ ਦੇ ਦੋ ਧੜੇ ਬਣ ਚੁੱਕੇ ਨੇ, ਹਰਪ੍ਰੀਤ ਸਿੰਘ ਪ੍ਰਧਾਨ ਬਣ ਚੁੱਕੇ ਨੇ ਦੂਜੀ ਕਮੇਟੀ ਦੇ।
ਗਿਆਨੀ ਹਰਪ੍ਰੀਤ ਜੀ ਪ੍ਰਧਾਨ ਬਣਾਏ ਨੇ, ਦੋ ਧੜੇ ਦੀ ਗੱਲ ਕਰ ਰਹੇ ਨੇ ਵੀ ਅ, ਅਕਾਲੀ ਦਲ ਦੇ ਦੋ ਧੜੇ ਬਣ ਗਏ, ਉਸ ਬਾਰੇ ਕੀ?
ਅਕਾਲੀ ਦਲ ਸੁਧਾਰ ਲਹਿਰ ਦੇ ਪ੍ਰਧਾਨ
ਦੋ ਤਿੰਨ ਹੋਰ ਬਣਨਗੇ ਤਾਂ, ਦੋ ਤਿੰਨ ਹੋਰ ਬਣਨਗੇ। ਸੋ ਜਦੋਂ ਪਤਾ ਕੀ ਹੈ, ਜਦੋਂ ਮਤਲਬ ਬੌਖਲਾਹਟ ਹੋ ਜਾਂਦੀ ਹੈ ਨਾ, ਉਦੋਂ ਕੋਈ ਕਿੱਧਰ ਨੂੰ ਭੱਜਦਾ, ਕੋਈ ਕਿੱਧਰ ਨੂੰ ਭੱਜਦਾ।
ਕਿਸੇ ਵੀ ਭਗਦੜ ਮਚਦੀ ਜਿਹਨੂੰ ਕਹਿੰਦੇ ਆਪਾਂ, ਭਗਦੜ 'ਚ ਨਹੀਂ ਪਤਾ ਲੱਗਦਾ ਕੌਣ ਕਿੱਧਰ ਨੂੰ ਭੱਜ ਗਿਆ, ਕਿੱਧਰ ਨੂੰ ਜਾਈਏ, ਕਿੱਧਰ ਨਾ ਜਾਈਏ। ਸੋ ਅਕਾਲੀ ਦਲ 'ਚ ਭਗਦੜ ਮਚੀ ਹੋਈ ਹੈ, ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ। ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਮੈਂ ਨਾਨ ਪੋਲੀਟੀਕਲ ਆ ਹੈਗਾ, ਪਰ ਮੈਂ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਦੇ ਦਿੰਦਾ ਕਿ ਇਹ ਇਹਨਾਂ ਦੀ ਬੌਖਲਾਹਟ ਹੈ। ਇਹਨਾਂ ਨੇ ਪੰਜਾਬ ਨੂੰ ਨਸ਼ਿਆਂ 'ਚ ਧੱਕਿਆ, ਇਹਨਾਂ ਨੇ ਪੰਜਾਬ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਟ੍ਰੇਨਾਂ ਜਾਣ ਲੱਗ ਗਈਆਂ ਸੀ, ਕਿਉਂਕਿ ਇਹਨਾਂ ਨੇ ਮੋਨੋਕ੍ਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਲਾਂ ਤੋਂ, ਪਰ ਪੰਜਾਬ ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ। ਇਹਨੂੰ ਪਤਾ ਹੀ ਨਹੀਂ ਕਿ ਮੋਨੋਕ੍ਰੋਟੋਫਾਸ ਐਡੀ ਖਤਰਨਾਕ ਜ਼ਹਿਰ ਹੈ। ਮੋਨੋਕ੍ਰੋਟੋਫਾਸ ਦਾ ਛਿੜਕਾਅ ਅਸੀਂ ਕਰ ਰਹੇ ਸੀ, ਅਸੀਂ ਆ ਕੇ ਬੈਨ ਕੀਤੀਆਂ ਨੇ ਬਹੁਤ ਸਾਰੀਆਂ। ਪੀਏਯੂ ਨਾਲ ਗੱਲ ਕਰਕੇ ਥੋੜ੍ਹਾ ਜਿਹਾ ਆਰਗੈਨਿਕ ਖੇਤੀ ਵੱਲ ਜਾ ਰਹੇ ਹਾਂ, ਪੋਜ਼ਿਟਿਵ ਥਿੰਕਿੰਗ ਹੈ। ਬਾਕੀ ਅਕਾਲੀ ਦਲ ਕਾਂਗਰਸ ਇਹਨਾਂ ਦੀ ਤੁਹਾਨੂੰ ਪਤਾ ਹੀ ਹੈ।
ਸਰ, ਤੁਸੀਂ ਆਯੁਰਵੇਦ ਤੇ ਹੋਮਿਓਪੈਥੀ ਨੂੰ ਪ੍ਰਮੋਟ ਕਰੋਗੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਹੋਮਿਓਪੈਥੀ ਦਾ?
ਹੋਮੋਪੈਥੀ ਦੇ ਕਾਲਜ ਦੀ ਸਾਨੂੰ ਚਿੱਠੀ ਆਈ ਹੈ, ਜਿਹੜੀ ਕਿ ਮੈਂ ਐਮਪੀ ਵੇਲੇ ਇੱਕ ਵਾਰੀ ਮੁੱਦਾ ਉਠਾਇਆ ਸੀਗਾ, ਉਹ ਉਹਨਾਂ ਨੇ ਟੇਕ ਅਪ ਕਰ ਲਿਆ ਤੇ ਜਗ੍ਹਾ ਸਾਡੇ ਕੋਲ ਹੈਗੀ ਹੈ। ਬੜੀ ਜਲਦੀ ਪੰਜਾਬ ਸੰਗਰੂਰ ਦੇ ਵਿੱਚ ਮੈਡੀਕਲ ਕਾਲਜ ਤਾਂ ਆਲਰੇਡੀ ਜਿਹੜਾ ਉਹ ਹੋ ਗਿਆ ਤੇ ਨਾਲ ਹੋਮੋਪੈਥੀ ਕਾਲਜ ਵੀ ਆਊਗਾ।
ਸ਼ੁਰੂ ਹੋਣ ਦੀ ਉਮੀਦ ਹੈ ਜੀ?
ਬਸ ਜਲਦੀ ਜਲਦੀ, ਬਸ ਹੁਣ ਤਾਂ ਜੇ ਉਹਨਾਂ ਦੀ ਚਿੱਠੀ ਆ ਗਈ, ਇਹ ਤਾਂ ਸੈਂਟਰ ਨੇ ਉਹ ਚ ਉਹ ਚ ਸੈਂਟਰ ਨੇ, ਹੋਮੋਪੈਥੀ ਸੈਂਟਰ ਨੇ ਸਾਨੂੰ ਜਿਹੜਾ ਮਦਦ ਕਰਨੀ ਹੈ ਤੇ ਉਹਦੇ ਵਿੱਚ ਜਿਹੜਾ ਮੈਡੀਕਲ ਕਾਲਜ ਹੈ ਉਹ ਸਾਡਾ ਆਪਣਾ ਹੀ ਪਹਿਲਾਂ ਤੋਂ ਪ੍ਰੋਜੈਕਟ ਹੈ, ਨਰਸਿੰਗ ਕਾਲਜ ਉਹਦੇ ਵਾਸਤੇ ਹੈਗਾ ਤੇ ਜਿਹੜਾ ਸਿਵਲ ਹਸਪੀਟਲ ਹੈ ਉਹਨੂੰ ਅਪਗ੍ਰੇਡ ਅਸੀਂ ਕਰ ਦਾਂਗੇ। ਇਹ ਜੋ ਕਲੌਜ਼ ਨੇ ਮੈਡੀਕਲ ਕਾਲਜ ਵਾਸਤੇ ਜ਼ਰੂਰੀ ਹੁੰਦੇ ਨੇ, ਉਹ ਪੂਰੇ ਕਰਾਂਗੇ।
ਪਾਣੀ ਛੱਡਿਆ ਜਾ ਰਿਹਾ।
ਅੱਜ ਅਸੀਂ ਜੀ ਬਾਰਾਂ ਬੱਸਾਂ ਦਿੱਤੀਆਂ, ਫਲੈਗ ਹੋਇਆ। ਅ, ਸਾਡੇ ਕੋਲੇ ਹੁਣ ਵੀਹ ਹੋ ਗਈਆਂ, ਠੀਕ ਹੈ। ਐਂਡ ਅਸੀਂ ਤੁਹਾਡੀ ਸਿਹਤ ਲਈ ਕੀਤੀਆਂ। ਮੈਂ ਤਾਂ ਇੰਗਲੈਂਡ ਦਾ ਵਾਸੀ ਹਾਂ, ਮੇਰੇ ਵਾਈਫ ਬੱਚੇ ਉੱਥੇ ਆ। ਸਾਨੂੰ ਦਰਦ ਹੈ ਪੰਜਾਬ ਦੇ ਲਈ। ਮੈਂ ਵੀ ਸਵਾਰੀਆਂ ਢੋਣ ਲਈ ਵੀਹ ਬੱਸਾਂ ਲਾ ਸਕਦਾ ਸੀ ਨਾ, ਕੀ ਲੋੜ ਆ ਮੈਨੂੰ? ਨਹੀਂ, ਤੁਹਾਡੇ ਲਈ ਲਾਈਆਂ ਮੈਂ, ਪੰਜਾਬ ਸਟੇਟ ਲਈ, ਉਹਨਾਂ ਲੋਕਾਂ ਲਈ। ਮੇ- ਮੇਰਾ ਜੰਮਪਲ ਇੱਥੋਂ ਦਾ ਪੰਜਾਬ ਦਾ। ਮੈਂ ਮੈਂ ਸਾਰੇ ਮੇਰੇ ਮੈਂ ਭੈਣ ਭਰਾ ਮਾਂ ਸਿਰ ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ, ਠੀਕ ਹੈ। ਅ, ਦੂਸਰਾ ਅਸੀਂ ਜੀ ਇੱਕ ਹਸਪਤਾਲ ਸਾਡਾ ਤਿਆਰ ਹੋ ਰਿਹਾ ਅਨੰਦਪੁਰ ਸਾਹਿਬ ਦੇ ਵਿੱਚ ਸੌ ਬੈੱਡ ਦਾ, ਉਹ ਅਸੀਂ ਅੱਠ ਨਵੰਬਰ ਨੂੰ ਖੋਲ੍ਹ ਦਿਆਂਗੇ। ਉਹ ਵੀ ਚੈਰੀਟੇਬਲ ਹੋਏਗਾ। ਮੇਰਾ ਨਹੀਂ ਇਲਾਜ ਹੋਣਾ, ਨਾ ਮੇਰੇ ਘਰ ਵਾਲੀ ਦਾ। ਸਾਨੂੰ ਪੰਜਾਬ, ਸਾਡੀਆਂ ਜੜ੍ਹਾਂ ਪੰਜਾਬ 'ਚ ਹੈ। ਅਸੀਂ ਦਰਖਤ ਇੰਗਲੈਂਡ 'ਚ ਲੱਗੇ ਆ, ਪਰ ਜੇ ਮੇਰੀਆਂ ਜੜ੍ਹਾਂ ਸੁੱਕ ਗਈਆਂ ਤੇ ਮੈਂ ਇੰਗਲੈਂਡ ਸੁੱਕ ਜੂ। ਸਾਡਾ ਪਿਆਰ ਹੈ, ਸਾਡਾ ਸਟੇਟ ਨਾਲ ਪਿਆਰ ਹੈ। ਸਾਨੂੰ ਇਹ ਨਹੀਂ ਪਤਾ ਕਿਹੜੀ ਪਾਰਟੀ ਹੈ ਕਿਹੜੀ ਨਹੀਂ, ਪਰ ਅਸੀਂ ਪੰਜਾਬ ਨੂੰ ਸਾਂਭਣ ਆਏ ਹਾਂ, ਅੱਛੀ ਤਰ੍ਹਾਂ ਸਾਂਭਾਂਗੇ ਜੀ।
ਧਾਲੀਵਾਲ, ਤੁਸੀਂ ਨਹੀਂ ਸਮਝਦੇ ਵੀ ਕੈਂਸਰ ਹੋ ਰਿਹਾਗਾ, ਕਾਰਨ ਕੀ ਨੇ? ਕਿਉਂਕਿ ਰੇਹਾਂ ਸਪਰੇਆਂ ਹੋ ਰਹੀਆਂ ਨੇ, ਉਹਦੇ ਲਈ ਅਵੇਅਰ ਕਰਨਾ ਚਾਹੀਦਾ।
ਕਾਰਨ ਦੇਖੋ ਜੀ, ਇਹ ਨਹੀਂ ਵੀ ਜੀ ਦੇਖੋ, ਬਿਲਕੁਲ ਹੋਣਾ ਚਾਹੀਦਾ। ਖਾਣ ਜੋਗੀ ਸਬਜ਼ੀ ਬੀਜੋ, ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਉਹ ਤੇ ਫਰਟੀਲਾਈਜ਼ਰ ਪੈਸਟੀਸਾਈਡ ਬਿਲਕੁਲ ਨਾ ਪਾਓ। ਇੱਕ ਪਾਣੀ ਸਾਰਾ ਖਰਾਬ ਕਰ ਲਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਆਪਾਂ ਖੁਦ ਕੀਤਾ, ਅਕਾਲ ਪੁਰਖ ਨੇ ਨਹੀਂ ਕੀਤਾ। ਉਹ ਆਪਣੀਆਂ ਆਪ ਦੀਆਂ ਗਲਤੀਆਂ, ਉਹਨਾਂ ਨੂੰ ਠੀਕ ਕੀਤਾ ਜਾਵੇ, ਠੀਕ ਹੈ। ਸਟ੍ਰੈਸ ਲੈਵਲ ਘਟਾਇਆ ਜਾਵੇ। ਤੁਹਾਡੇ ਮਹਿੰਗੇ ਵਿਆਹ, ਉਹ ਵੀ ਕੈਂਸਰ ਹੈ, ਕੋਈ ਬੋਲਦਾ ਹੀ ਨਹੀਂ। ਜਿਹੜਾ ਮੈਰਿਜ ਪੈਲਸ ਹੈ ਖਾਈ ਜਾਂਦੇ ਆ ਤੁਸੀਂ, ਉਹ ਤੁਹਾਡੇ ਖਾਣ ਦੇ ਲਾਇਕ ਨਹੀਂ। ਹੈਲਥ ਮਿਨਿਸਟਰ ਦੀ ਪਰਸੋਂ ਸਟੇਟਮੈਂਟ ਮੈਂ ਪੜ੍ਹ ਰਿਹਾ ਸੀ ਵੀ ਜਿਹੜਾ ਪਨੀਰ ਹੈ ਤੇ ਡਾਕਟਰ ਸਾਹਿਬ ਸਾਰਾ ਸਿੰਥੈਟਿਕ ਮਿਲਕ ਹੈ, ਯਾਰ ਕੀ ਕਰਨ ਲੱਗੇ ਆ, ਮਰ ਜਾਣਗੇ ਲੋਕ।
ਕੋਈ ਕੰਟਰੋਲ ਪਾਲਿਸੀ ਨਹੀਂ ਬਣਾਈ ਗਈ।
ਵੀ ਜੀ, ਜਿਹੜੀਆਂ ਸਾਡੇ ਤਾਂ ਟੋਟਲੀ ਬੈਨ ਹੈ ਤੇ ਤੁਹਾਡੇ ਤਾਂ ਉਹਦੇ ਚ ਖੇਤਾਂ ਦੇ ਮੋਟਰਾਂ ਤੇ ਉਹ ਲੱਸੀ ਪੀ ਜਾਂਦੇ ਧੋ ਕੇ ਉਹ ਚ ਉਹਨਾਂ ਡੱਬਿਆਂ 'ਚ, ਤੇ ਆਪਾਂ ਬਚਾਂਗੇ ਕਿਵੇਂ? ਆਪਣੇ ਜਾਗਰਤਾ ਦੀ ਘਾਟ ਸੀ। ਜਾਗਰਤਾ ਫੈਲਾ ਰਹੇ ਹਾਂ ਜੀ, ਪਿੰਡ ਪਿੰਡ ਪਹੁੰਚ ਰਹੀਆਂ ਸਾਡੀਆਂ ਬੱਸਾਂ। ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਹੈ ਜੀ ਪੰਜਾਬ ਦਾ, ਅਸੀਂ ਗਿਆਰਾਂ ਹਜ਼ਾਰ ਚੈੱਕਅਪ ਕਰ ਚੁੱਕੇ ਹਾਂ। ਤੇ ਅੱਜ ਗੁਰੂ ਤੇਗ ਬਹਾਦਰ ਜੀ ਦਾ ਇਸ ਸਾਲ ਸਾਢੇ ਤਿੰਨ ਸੌ ਸਾਲਾ ਮਨਾਉਣਾ ਹੈ। ਅਸੀਂ ਸਾਢੇ ਤਿੰਨ ਸੌ ਕੈਂਪ, ਦਵਾਈ ਦੇ ਲੰਗਰ ਤੁਸੀਂ ਲਾਉਂਦੇ ਆ ਜਲੇਬੀ ਪਕੌੜਿਆਂ ਦੇ, ਅਸੀਂ ਦਾਨ ਦੀ ਦਿਸ਼ਾ ਹੀ ਬਦਲ ਲਈ। ਤੁਸੀਂ ਇੱਕ ਸ਼ਬਦ ਪੜ੍ਹਦੇ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਅਸੀਂ ਉਹ ਗੋਲਕ ਪਛਾਣ ਲਈ। ਜਾਗਦੀ ਜੁਗਦੀ ਮਾਂ ਕੋਈ ਆ ਜਾਂਦੀ ਹੈ ਗਰੀਬ ਔਰਤ, ਤੇ ਸਾਰੇ ਪੰਜਾਬ ਦੀਆਂ ਹਰ ਮਾਂ ਭੈਣ ਦੇ ਐਨਕ ਲਾਉਂਗਾ ਫ੍ਰੀ। ਅੱਜ ਇੱਕ ਬਹੁਤ ਬਹੁਤ ਜੀ ਹੱਦ ਹੈ ਜੀ।
ਕੈਂਸਰ ਦੀ ਕਿੰਨੀ ਕੁ ਰੇਸ਼ੋ ਪਹਿਲਾਂ ਨਾਲੋਂ
ਅਸੀਂ ਇਸ ਵੇਲੇ ਤੇਈਵੇਂ ਸਥਾਨ ਤੇ ਆ, ਥੱਲੇ ਚਲੇ ਗਏ। ਸਾਤੋਂ ਤੇਈ ਸਟੇਟਾਂ 'ਚ ਵੱਧ ਕੈਂਸਰ ਹੈ ਤੇ ਉਮੀਦ ਹੈ ਸਾਤੋਂ ਕੇਰਲਾ ਅੱਗੇ ਇੱਕ, ਤੇ ਅਸੀਂ ਅਗਲੇ ਸਭ ਨੂੰ ਦਸ ਬਾਰਾਂ ਮਹੀਨੇ ਦੇ ਦਿਓ, ਅਸੀਂ ਨੰਬਰ ਇੱਕ ਤੇ ਪੰਜਾਬ ਸਟੇਟ ਹੋਊਗੀ। ਕੋਈ ਕੈਂਸਰ ਕੂੰਸਰ ਨਹੀਂ, ਬਿਲਕੁਲ ਅੰਡਰ ਕੰਟਰੋਲ ਹੋਏਗਾ। ਤੁਸੀਂ ਵੀ ਤੁਸੀਂ ਵੀ ਸਿਆਣੇ ਬਣੋ ਯਾਰ, ਸਾਦੇ ਵਿਆਹ ਕਰਿਆ ਕਰੋ। ਤੁਹਾਨੂੰ ਸਟ੍ਰੈਸ ਮਾਰਦੀ ਹੈ, ਦਿਮਾਗੀ ਬੋਝ। ਤੁਸੀਂ ਘਰ ਦਾ ਖਾਣਾ ਖਾਇਆ ਕਰੋ ਐਂਡ ਚੈੱਕਅਪ ਕਰਾਉਂਦੇ ਰਿਹਾ ਕਰੋ।
ਇਹ ਜਿਹੜੀ ਜਿਹੜੀ ਐਂਬੂਲੈਂਸ ਲਿਆਂਦੀਆਂ ਨੇ, ਕੋਈ ਸਪੈਸ਼ਲ ਜਗ੍ਹਾ
ਹਾਂ। ਬਸ ਨਹੀਂ ਜੀ, ਨਹੀਂ ਨਹੀਂ, ਅਸੀਂ ਡਿਸਟ੍ਰਿਕਟ ਵਾਈਜ਼ ਸਾਢੇ ਤਿੰਨ ਸੌ ਕੈਂਪ ਹੈ ਨਾ, ਹੁਣ ਵੀਹ ਕੈਂਪ ਇੱਥੇ ਲਾਵਾਂਗੇ ਅਸੀਂ। ਆਪਣਾ ਜਿਹੜਾ ਡਿਸਟ੍ਰਿਕਟ ਤੁਹਾਡਾ ਸੰਗਰੂਰ ਹੈ, ਫਿਰ ਵੀਹ ਕੈਂਪ ਹੀ ਪਟਿਆਲਾ, ਲੁਧਿਆਣੇ ਨੂੰ ਚਾਲੀ ਦਿੱਤੇ ਆ, ਵੀਹ ਲਾਇਆ ਏ, ਵੀਹ ਹੋਰ। ਇਹ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਲਈ ਸਾਢੇ ਤਿੰਨ ਸੌ, ਠੀਕ ਹੈ। ਅਸੀਂ ਹੋ ਗਏ ਜੀ ਸਟਾਰਟ, ਅਸੀਂ ਦਸ ਕੈਂਪ ਲੱਗ ਚੁੱਕੇ ਆ ਸੰਗਰੂਰ ਦੇ ਵਿੱਚ, ਠੀਕ ਹੈ। ਅਸੀਂ ਲਾ ਰਹੇ ਹਾਂ ਕੰਟੀਨਿਊ, ਹੁਣ ਅਸੀਂ ਹੋਰ ਸਪੀਡ ਵਧਾ ਦਿਆਂਗੇ। ਸਾਡੇ ਕੋਲ ਚਾਰ ਟੀਮਾਂ ਪੰਜਾਬ ਸੇਵਾ ਕਰਨਗੀਆਂ। ਪਰ ਅਸੀਂ ਆਪਦੀ ਗੋਲਕ ਬਦਲ ਲਈ, ਤੁਸੀਂ ਵੀ ਬਦਲੋ।